ਨਿੰਦਾ ਭਲੀ ਕਿਸੀ ਕੀ ਨਾਈ, ਮੂਰਖ ਮੁਗਧ ਕਰੰਨ। ਜਮਪੁਰ ਬੱਧੇ ਮਾਰੀਐ, ਨਰਕੈ ਘੋਰ ਪਚੰਨ। ਕਹਿੰਦੇ ਨਿੰਦਾ ਕਿਸੇ ਦੀ ਵੀ ਭਲੀ ਨਹੀਂ ਕਰਨੀ। ਕਹਿੰਦੇ ਜਿਹੜਾ ਨਿੰਦਿਆ ਕਰਦਾ ਨਾ, ਕਹਿੰਦੇ ਮਾਤਾ ਆਪਣੇ ਬੱਚੇ ਦੇ ਮਲ ਮੂਤਰ ਕਹਿੰਦੇ ਆਪਣੇ ਹੱਥਾਂ ਨਾਲ ਸਾਫ਼ ਕਰਦੀ ਆ, ਪਰ ਨਿੰਦਕ ਆਪਣੇ ਕਹਿੰਦੇ ਮੂੰਹ ਨਾਲ ਸਾਫ਼ ਕਰਦਾ। ਭਗਤ ਕਬੀਰ ਜੀ ਵੀ ਨਿੰਦਾ ਬਾਰੇ ਆਪਣਾ ਇੱਕ ਸ਼ਬਦ ਦੱਸਦੇ ਹਨ, ਕਹਿੰਦੇ ਨਿੰਦਾ ਨਿੰਦਾ ਪਾਪ ਨਿੰਦਾ ਮਹਿਤਾਰੀ, ਹਿਰਦੈ ਸੁਧ ਜੇ ਨਿੰਦਾ ਹੋਏ ਹਮਰੇ ਕੱਪੜੇ ਨਿੰਦਕ ਧੋਏ। ਅਖੀਰ ਤੇ ਕਹਿੰਦੇ ਆ ਕਹੋ ਸਭ ਤੋਂ ਨਿੰਦਾ ਸੁਣਨੀ ਤੇ ਮਾੜੀ ਦੋਨੋਂ ਮਾੜੀਆਂ ਹੈ, ਕਿ ਨਿੰਦਾ ਕਿਤੇ ਸੁਣਨੀ ਵੀ ਨਹੀਂ ਚੰਗੀ, ਕੋਈ ਮਾੜੀ ਵੀ ਨਹੀਂ ਚੰਗੀ, ਪਰ ਕੱਲੀ ਨਿੰਦਾ ਹੀ ਚੰਗੀ ਨਹੀਂ, ਉਸਤਤ ਸੁਣਨੀ ਵੀ ਮਾੜੀ ਹੁੰਦੀ ਆ, ਉਸਤਤ ਵੀ ਹਉਮੈ ਵਧਾਉਂਦੀ ਆ। ਕੋਈ ਆਖੇ ਤੂੰ ਬਹੁਤ ਸੋਹਣਾ ਹੈ, ਆਪਣੇ ਆਪ ਨੂੰ ਤੂੰ ਚੰਦ ਵਰਗਾ, ਪਰ ਉਹ ਚ ਹਉਮੈ ਪੈਦਾ ਹੋ ਜਾਂਦੀ ਆ। ਜਿਵੇਂ ਮਾਂ ਆਪਣੇ ਬੱਚੇ ਨੂੰ ਖਿਡਾਉਂਦੀ ਆ ਨਾ ਵੀ ਤੂੰ ਮੇਰਾ ਪੁੱਤ ਭਲਵਾਨ ਹੈ, ਆਪ ਥੱਲੇ ਲੰਮੀ ਪੈ ਜਾਂਦੀ ਆ ਤੇ ਬੱਚੇ ਨੂੰ ਉੱਪਰ ਪਾ ਲੈਂਦੀ ਆ। ਉਹ ਖੁਸ਼ ਹੋ ਕੇ ਕਹਿੰਦਾ ਅੱਜ ਮੰਮੀ ਨੂੰ ਢਾਹ ਲਿਆ, ਅੱਜ ਵੱਡੀ ਭੈਣ ਨੂੰ ਢਾਹ ਲਿਆ, ਪਰ ਉਹ ਢਾਹ ਨਹੀਂ ਸਕਦਾ ਗਾ, ਉਹ ਹਉਮੈ ਵੱਧ ਜਾਂਦੀ ਉਹਦੇ ਚ। ਇਸ ਤਰ੍ਹਾਂ ਹੀ ਬੰਦੇ ਵਿੱਚ ਵੀ ਹਉਮੈ ਵੱਧ ਜਾਂਦੀ, ਮੈਂ ਵਾਕਈ ਭਲਵਾਨ ਆ, ਤੇ ਮੇਰੇ ਵਰਗਾ ਕੋਈ ਹੈ ਹੀ ਨਹੀਂਗਾ। ਉਹਨੂੰ ਜੋ ਅੱਗੋਂ ਕੋਈ ਕਹਿੰਦੇ ਉਹ ਕਿਤੇ ਸੰਸਾਰ ਤੇ ਅੱਗੇ ਤੋਂ ਪਰੇ ਤੋਂ ਪਰੇ ਭਲਵਾਨ ਪਏ ਆ, ਪਰੇ ਤੋਂ ਪਰੇ ਗਿਆਨੀ ਪਏ ਆ, ਕਿਉਂਕਿ ਇੱਕ ਮਨੁੱਖ ਨੂੰ ਅੱਗੇ ਆ, ਇੱਕ ਪਿੱਛੇ ਆ, ਹਰ ਇੱਕ ਮਨੁੱਖ ਮੱਧ 'ਚ ਬੈਠਾ ਵਾ। ਆਪਾਂ ਕਹਿੰਦੇ ਧਰਤੀ ਤੇ ਵਸਦੇ ਆ ਨਾ, ਇੱਕ ਪਤਾਲ ਲੋਕ ਹੈ, ਆਕਾਸ਼ ਲੋਕ ਹੈ। ਜਦੋਂ ਹਉਮੈ ਕਰਦੀ ਹੈ ਤਾਂ ਬੰਦਾ ਆਕਾਸ਼ ਨੂੰ ਵੱਧ ਜਾਂਦਾ ਵਾ, ਹਉਮੈ ਦੀਰਘ ਰੋਗ ਹੈ। ਤੇ ਜਦੋਂ ਨਿੰਦਿਆ ਕਰਦਾ ਫਿਰ ਨਿੰਦਿਆ ਕਰਾਉਣੀ ਪੈਂਦੀ ਹੈ, ਤਾਂ ਥੱਲੇ ਨੂੰ ਉਹਦੀ ਹਉਮੈ ਘਟਦੀ ਆ। ਕਿਉਂਕਿ ਨਿੰਦਿਆ ਜਿੰਨੀ ਭਗਤਾਂ ਦੀ ਨਿੰਦਿਆ ਹੁੰਦੀ ਆ, ਉਹ ਪਰਮਾਤਮਾ ਨੇੜੇ ਚਲੇ ਜਾਂਦੇ ਆ ਨਿੰਦਿਆ ਕਰਵਾ ਕਰਵਾ ਕੇ ਆਪਣੀ। ਤੇ ਨਿੰਦਕ ਹਉਮੈ ਕਰ ਕਰਕੇ ਉਹਨੂੰ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੇ ਆ, ਉਹ ਉਹਨਾਂ ਦੀ ਗੰਦਗੀ ਮੈਲ ਪਾਪ ਧੋਂਦੇ ਹੀ ਨੇ। ਅਸਲ ਵਿੱਚ ਵੀ ਹੁਣ ਜਿਵੇਂ ਕਿ ਮਹਾਂਪੁਰਖ ਨੂੰ ਸਜ਼ਾ ਲੱਗ ਜਾਂਦੀ ਹੈ, ਜਿਵੇਂ ਆਸਾਰਾਮ ਬਾਪੂ ਜੀ ਨੇ, ਉਹਨਾਂ ਤੋਂ ਕੋਈ ਰੇਪ ਦਾ ਕੇਸ ਪਿਆ ਉਹਨਾਂ ਤੇ, ਤੇ ਉਹ ਜੇਲ੍ਹ 'ਚ ਬੈਠੇ ਨੇ। ਪਰ ਜਿਹੜਾ ਦੂਜਾ ਪੱਖ ਦੇਖਿਆ ਜਾਵੇ ਵੀ ਉਹ ਪਹਿਲਾਂ ਕਹਿੰਦੇ ਬਚਪਨ ਵਿੱਚ ਮੰਦਿਰ ਵਿੱਚ ਭਜਨ ਕਰਦੇ ਸੀਗੇ, ਭਜਨ ਕਥਾ ਕਰਦੇ ਕਰਦੇ ਉਹ ਵੱਧਦੀ ਗਈ, ਉਹਨਾਂ ਪ੍ਰਸ਼ੰਸਾ ਵੱਧਦੀ ਵੱਧਦੀ ਗਈ, ਇੱਥੇ ਤੱਕ ਚਲੇ ਗਏ। ਉਹ ਠੀਕ ਹੈ ਵੀ ਉਹਨਾਂ ਨੇ ਪਾਪ ਕੀਤਾ, ਰੇਪ ਹੋਇਆ, ਜੇਲ੍ਹ 'ਚ ਬੈਠੇ ਨੇ, ਲੇਕਿਨ ਲੋਕ ਨਿੰਦਾ ਤੋਂ ਕਰ ਕਰਕੇ ਉਹਦੇ ਪਾਪ ਧੋਂਦੇ ਨੇ। ਉਹ ਵਾਪਸ ਉਹਨਾਂ ਨੂੰ ਉਸ ਸਟੇਜ ਤੇ ਪਹੁੰਚਣਾ ਪੈਂਦਾ ਵਾ, ਕਿਉਂਕਿ ਪਰਮਾਤਮਾ ਜਿਹੜੀ ਕਲਾਸ 'ਚ ਉਹ ਫੇਲ ਹੋ ਗਿਆ ਨਾ, ਉਸੇ ਕਲਾਸ 'ਚ ਹੀ ਬੈਠੂ ਦੁਬਾਰੇ ਆ ਕੇ। ਇਹ ਠੀਕ ਹੈ ਵੀ ਉਹਦੀ ਪੈਨਲਟੀ ਪੈ ਗਈ ਇੱਕ ਸਾਲ ਦੀ, ਇੱਕ ਸਾਲ ਲੇਟ ਹੋ ਗਿਆ, ਉਹਨੂੰ ਅਫਸੋਸ ਹੁੰਦਾ ਵਾ ਵੀ ਮੈਂ ਲੇਟ ਆ, ਤੇ ਪਰ ਬੈਠੂ ਉਸੇ ਕਲਾਸ 'ਚ ਆ ਕੇ। ਉਹ ਹੁਣ ਪਾਪ ਲੋਕ ਧੋਂਦੇ ਨੇ ਉਹਦੀ ਨਿੰਦਾ ਕਰ ਕਰਕੇ। ਜਿਵੇਂ ਉਹ ਰਾਮਚੰਦਰ ਜੀ ਦਾਦਾ ਜੀ ਹੋਏ ਸੀ ਨਾ, ਅਜੈ ਸਰੋਵੈ ਭਿੱਖਿਆ ਕਾ ਐਸੀ ਦਰਗਾਹ ਮਿਲੈ ਸਜਾਏ। ਰਾਜਾ ਅਜੇ ਰਾਮ ਜੀ ਦਾਦਾ ਹੋਏ ਆ, ਕਹਿੰਦੇ ਆਪਣੇ ਤਬੇਲੇ 'ਤੇ ਖੜੇ ਸੀਗੇ ਤੇ ਇੱਕ ਸਾਧੂ ਭਿੱਖਿਆ ਮੰਗਣ ਆਇਆ ਤਾਂ ਉਹਨੇ ਲੈਦੋ ਦੇ ਭਾਂਡੇ ਚਿੱਪੀ 'ਚ ਪਾਤੀ। ਉਹ ਆਖਣਗੇ ਫਲ ਵਿਭੂਤ, ਫਲ ਵੀ ਵਧੇ ਫੁੱਲੇ ਤੇ ਪ੍ਰਮਾਤਮਾ ਨੂੰ ਵਾਧਾ ਕਰੇ। ਦਰਗਾਹ 'ਚ ਕਹਿੰਦੇ ਉਹ ਵੱਧ ਗਈ ਫਲ, ਫਿਰ ਲੱਭਦੀ ਵੱਧਦੀ ਬਹੁਤ ਫਲ ਗਈ, ਕਹਿੰਦੇ ਉਹ ਖਾਣੀ ਪਊਗੀ। ਫਿਰ ਉਹ ਉਹਨੂੰ ਕਿਸੇ ਮਹਾਂਪੁਰਸ਼ ਨੇ ਦੱਸਿਆ ਵੀ ਨਿੰਦਿਆ ਕਰਵਾ ਆਪਦੀ।
ਲੋਕ ਨਿੰਦਿਆ ਕਰਨਗੇ ਤੇ ਇਹ ਸਾਰੀ ਘਟ ਜੂਗੀ। ਨਿੰਦਿਆ ਕਰਾ ਕਰਾ ਕੇ ਫਿਰ ਉਹਨਾਂ ਲੋਕਾਂ ਕੋਲ ਆਪਣੇ ਆਪ ਨੂੰ ਇੱਕ ਰਥ ਤੇ ਬੈਠ ਕੇ ਬਹੁਤ ਸੋਹਣਾ ਮਹਿੰਗਾ ਰਥ ਬਣਵਾਇਆ, ਇੱਕ ਬੇਸਵਾ ਬਿਠਾਈ, ਨਾਲ ਸ਼ਰਾਬ ਦੀ ਬੋਤਲ ਰੱਖ ਲਈ ਕੋਲੇ, ਮਿੱਟੀ ਮਾਸ ਰੱਖ ਲਿਆ, ਤਾਂ ਕਿ ਲੋਕ ਕਹਿਣਗੇ ਰਾਜਾ ਪਾਗਲ ਹੋ ਗਿਆ, ਰਾਜਾ ਬੇਵਕੂਫ ਹੋ ਗਿਆ। ਤੇ ਉਹ ਬੇਵਕੂਫ ਕਰਾ ਕਰਾ ਕੇ ਲੋਕਾਂ ਤੋਂ ਨਿੰਦਾ ਕਰਵਾ ਕਰਵਾ ਕੇ ਕਹਿੰਦੇ ਸਾਰੇ ਪਾਪ ਘਟ ਗਏ। ਤੇ ਨਿੰਦਿਆ ਕਹਿੰਦੇ ਪੂਰੀ ਰਹਿ ਗਈ, ਫੇਰ ਵੀ ਉਹ ਅੰਤ ਨਹੀਂ ਹੋਇਆ ਉਹਦਾ ਬਹੁਤ। ਕਹਿੰਦੇ ਉਹਦੇ ਪਰ ਮਤਲਬ ਵੀ ਇੰਨੀ ਲੋਕ ਪਾਪ ਧੋ ਦੇ ਨਿੰਦਾ ਕਰ ਕਰਕੇ, ਤੇ ਉਸ ਤੋਂ ਹੰਕਾਰ ਵਧਾ ਦਿੰਦੀ ਆ। ਤਜੋ ਮਾਨ ਅਭਿਮਾਨਾ, ਕਹਿੰਦੇ ਇਹ ਦੋਨੇ ਚੀਜ਼ਾਂ ਨਾ, ਮਾਨ ਤੇ ਅਭਿਮਾਨ ਨੂੰ ਤਜਣਾ ਪੈਂਦਾ ਵਾ, ਤਾਂ ਜਾ ਕੇ ਪ੍ਰਮਾਤਮਾ ਦੇ ਉੱਤੇ ਮਨਜ਼ੂਰ ਹੁੰਦਾ ਹੈ ਨਾ ਵੀ ਹਉਮੈ ਵੱਧ ਗਈ। ਮਹਾਂਪੁਰਸ਼ ਪੂਰਨ ਨੇ ਅੱਗੋਂ ਮਹਾਂਪੁਰਸ਼ ਵੀ ਸਨਮਾਨਿਤ ਕਰਦੇ ਵੀ ਸਾਡੀ ਉਸਤਤ ਕਰੋ ਸਟੇਜ ਤੇ ਜਾ ਕੇ, ਜਿਵੇਂ ਰਾਲੇ ਸੰਤਾਂ ਨੇ ਕਿਤੇ ਇਸ ਨੂੰ ਕੋਈ ਉਸਤਤ ਨਹੀਂ ਕਰਨ ਦੇ ਮਾਈਕ ਤੇ ਖੜ ਕੇ ਕਿ ਮੇਰੇ ਬਾਰੇ ਬੋਲੇ, ਤੇ ਹੋਰ ਮਹਾਂਪੁਰਸ਼ ਹੰਸਾਲੀ ਵਾਲੇ ਵੀ ਕੋਈ ਸਾਡੇ ਬਾਰੇ ਕਹੇ, ਮਹਾਂਪੁਰਸ਼ ਬ੍ਰਹਮ ਗਿਆਨੀ ਇਹੀ ਆ ਪੂਰਨ, ਹੋਰ ਕੋਈ ਪੂਰਨ ਹੈ ਹੀ ਨਹੀਂ, ਤੇ ਮੇਰੇ ਬਾਰੇ ਮਾਈਕ ਤੇ ਨਾ ਬੋਲਿਆ ਜਾਵੇ। ਬਾਬਾ ਨਾਨਕ ਸਿੰਘ ਜੀ ਥੱਲੇ ਕਹਿੰਦੇ ਟੋਆ ਪੱਟ ਕੇ ਬੈਠਦੇ ਸੀ ਜ਼ਮੀਨ ਦੇ ਥੱਲੇ, ਤਾਂ ਕਿ ਮੇਰੇ 'ਚ ਹੰਕਾਰ ਨਾ ਆ ਜਾਏ, ਮੈਂ ਨੀਵਾਂ ਬੈਠਾ ਸੰਗਤ ਤੋਂ। ਆਪ ਗਵਾਈਏ ਤਾਂ ਸੋ ਪਾਈਏ। ਉਹ ਨਿੰਦਿਆ ਕਰ ਕਰਕੇ ਮਤਲਬ ਪਾਪ ਧੁੱਤੇ ਜਾਂਦੇ, ਉਸ ਤੋਂ ਸੁਣ ਸੁਣ ਕੇ ਹੰਕਾਰ ਵੱਧਦਾ ਵਾ, ਕਹਿੰਦੇ ਮੇਰੇ ਕੋਲ ਕੋਈ ਹੈ ਹੀ ਨਹੀਂ, ਮੈਂ ਹੀ ਬ੍ਰਹਮ ਗਿਆਨੀ ਹਾਂ, ਮੈਂ ਹੀ ਪੂਰਨ ਪਰਮਾਤਮਾ। ਹਉਮੈ ਨਾਵੈ ਨਾਲ ਵਿਰੋਧ, ਇਹਨੇ ਦੋਨੇ ਪਾਸਿਓਂ ਛੱਡਣਾ ਪੈਂਦਾ ਵਾ। ਦੋਹਾਂ ਵਿਵਸਥਾ ਤੇ ਜੋ ਦੋਨਾਂ ਵਿਵਸਥਾ ਤੇ ਰਹਿਤ ਹੋਵੇ ਨਾ, ਕਹਿੰਦੇ ਸੋਈ ਸੁਹੇਲਾ ਭਾਲੀਐ, ਉਹੀ ਬਚ ਸਕਦਾ, ਦੋਨਾਂ ਪਾਸੋਂ ਬਚੇ। ਹਰਖ ਸੋਗ ਤੇ ਵਿਰਕਤ ਭਇਆ। ਕਹਿੰਦੇ ਨਿੰਦਿਆ ਮਾੜੀ ਹੈ, ਮਾੜੀ ਉਸਤਤ ਵੀ ਸੁਣਨੀ ਮਾੜੀ ਹੈ, ਨਿੰਦਿਆ ਕਰਨੀ ਸੁਣਨੀ ਮਾੜੀ, ਉਸਤਤ ਸੁਣਨੀ ਮਾੜੀ ਹੈ, ਦੋਨੇ ਪਾਸੇ ਬੁਰਾ ਹੈ, ਕਿਉਂਕਿ ਬੰਦੇ ਨੂੰ ਮੱਧ ਚ ਰਹਿਣਾ ਚਾਹੀਦਾ ਵਾ। ਤਜੇ ਅੰਨ ਨਾ ਮਿਲੇ ਗੋਪਾਲ, ਕਹਿੰਦੇ ਬਿਲਕੁਲ ਵੀ ਅੰਨ ਤਿਆਗੇ ਤਾਂ ਕਹਿੰਦੇ ਵੀ ਉਹ ਪਰਮਾਤਮਾ ਦਾ ਤੇ ਮਨਜ਼ੂਰ ਨਹੀਂ ਹੁੰਦਾ ਕਦੇ। ਦੋਨਾਂ ਪਾਸਿਓਂ ਤੋਂ ਕਹਿੰਦੇ ਜੋ ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਏ। ਅਮੀਰ ਤੇ ਗਰੀਬ ਦੋਨੋਂ ਹੀ ਪਰਮਾਤਮਾ ਦੇ ਦਰ ਤੇ ਬੈਠੇ ਨੇ ਕਿ ਨਿਰਧਨ ਜੋ ਨਿਰਧਨ ਸਰਧਨ ਕੈ ਜਾਏ ਅੱਗੇ ਬੈਠਾ ਪੀਠ ਫਿਰਾਏ। ਜੋ ਗਰੀਬ ਅਮੀਰ ਦੇ ਜਾਂਦਾ ਤਾਂ ਅੱਗੋਂ ਪਿੱਠ ਫੋੜ ਕੇ ਪਿੱਠ ਫੇਰ ਕੇ ਬਹਿ ਜਾਂਦਾ ਵਾ, ਤੇ ਜੇ ਅਮੀਰ ਗਰੀਬ ਦੇ ਜਾਵੇ ਤਾਂ ਕਹਿੰਦੇ ਅੱਗੇ ਅੱਗੇ ਆਦਰ ਦੀਆ ਲੇਬਲਾ ਆਦਰ ਦੇ ਕੇ ਬਿਠਾਉਂਦਾ ਗਰੀਬ ਅਮੀਰ ਨੂੰ। ਪਰ ਕਹਿੰਦੇ ਦੋਨਾਂ ਤੋਂ ਮੁਕਤ ਹੋਣਾ ਚਾਹੀਦਾ ਵਾ। ਨਿਰਗੁਣ ਆਪ ਸਰਗੁਣ, ਵੀ ਇਹੀ ਚੀਜ਼ ਉਹ ਮੂਰਤੀ ਪੂਜਾ ਚ ਆ ਜਾਂਦੀ ਆ ਵੀ ਇੱਕ ਨਿਰਗੁਣ ਪਰਮਾਤਮਾ, ਇੱਕ ਸਰਗੁਣ ਪਰਮਾਤਮਾ। ਰੱਬ ਨੇ ਦੋ ਰੂਪ ਬਣਾਏ, ਇੱਕ ਉੱਚਾ ਇੱਕ ਨੀਵਾਂ, ਲੇਕਿਨ ਦੋਨਾਂ ਵਿੱਚ ਪਰਮਾਤਮਾ ਹੈ। ਐਵੇਂ ਹੀ ਇਹ ਆ ਵੀ ਨਿੰਦਾ 'ਚ ਵੀ ਪਰਮਾਤਮਾ ਤੋਂ ਉਸ ਆਪਣੇ ਆਪ ਨੂੰ ਬਚਾਉਣਾ ਤੇ ਉਸ ਤੋਂ ਤੋਂ ਵੀ ਬਚਾਉਣਾ ਵਾ, ਦੋਨੇ ਪਾਸੇ ਬਚ ਕੇ ਹੀ ਪਰਮਾਤਮਾ ਦੇ ਰਾਹ ਤੇ ਪਹੁੰਚ ਸਕਦੇ ਆ। ਇਸ ਤਰ੍ਹਾਂ ਨਹੀਂ ਹੁੰਦਾ ਆਪਾਂ ਕਿ ਵੀ ਆਪਣੀ ਹੰਕਾਰ ਆਪਣੇ ਕਿ ਗੁਪਤ ਦਾਨ ਕਰਦੇ ਨੇ, ਨਾਂ ਹੀ ਨਹੀਂ ਲਿਖਾਉਂਦੇ ਕਿ ਸਟੇਜ ਤੇ ਮੇਰਾ ਨਾਂ ਨਾ ਬੋਲਿਆ ਜਾਵੇ, ਲੱਖ ਰੁਪਏ ਦਾਨ ਦੇ ਜਾਂਦਾ ਆ ਕੇ, ਤੇ ਦਸ ਰੁਪਏ ਦੀ ਪਰਚੀ ਤੇ ਬੋਲਿਆ ਜਾਂਦਾ ਫਲਾਨਾ ਸਿੰਘ ਨੇ ਦੇਗ ਦੀ ਅਰਦਾਸ ਕਰਵਾਈ ਹੈ, ਦਸ ਰੁਪਏ ਮਨਜ਼ੂਰ ਕੀਤੇ ਜਾਣ। ਗੁਪਤ ਦਾਨ ਇਹੀ ਸ੍ਰੇਸ਼ਟ ਦਾਨ ਹੈ, ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਦਾਨ ਕਰ ਗਿਆ। ਕਹਿੰਦੇ ਇੱਕ ਹੱਥ ਦਾਨ ਕਰੇ, ਦੂਜਾ ਲਵੇ ਨੂੰ ਪਤਾ ਨਾ ਲੱਗੇ ਵੀ ਇਹਦੇ ਇੱਕ ਹੱਥ ਨੇ ਦਾਨ ਕੀਤਾ, ਉਹ ਦਾਨ ਲੱਗਦਾ।
ਦਾਨ ਦੀ ਮਰਿਆਦਾ ਕਹਿੰਦੇ ਕਾਲ ਦੇਸ਼ ਤੇ ਪਾਤਰ ਦੇਖ ਕੇ ਦਾਨ ਕਰਨਾ ਚਾਹੀਦਾ ਵਾ। ਦਾਨ ਕਿਸ ਨੂੰ ਕਰਨਾ ਹੈ? ਅੱਗੇ ਭੁੱਖਾ ਹੈ ਕਿ ਪਹਿਲਾਂ ਹੀ ਰੱਜਿਆ ਹੋਇਆ ਵਾ? ਭੁੱਖੇ ਨੂੰ ਦਾਨ ਕਰੀਏ ਲੱਗਦਾ ਹੁੰਦਾ। ਤੇ ਪਾਤਰ ਦੇਖ ਕੇ ਤੇ ਕਾਲ ਦੇਖ ਕੇ, ਸਮਾਂ ਦੇਖ ਕੇ ਦਾਨ ਕਰੀਏ। ਇਹਦੇ ਨਾਲ ਸਿਆਲ ਆਵੇ ਤਾਂ ਆਪਾਂ ਕੁਲਫੀਆਂ ਵੰਡਣ ਲੱਗ ਜਾਈਏ, ਜੇਠ ਵਾਲਾ ਆਵੇ ਤਾਂ ਆਪਾਂ ਲੋਕਾਂ ਨੂੰ ਚਾਹ ਪਿਆਉਣ ਲੱਗ ਜਾਈਏ ਵੀ ਠੰਡੀ ਚੀਜ਼ ਦੇਣੀ ਆ। ਤੇ ਭਾਂਡਾ ਦੇਖ ਕੇ ਦਾਨ ਕਰ, ਉਹ ਦਾਨ ਫਲਦਾ ਹੁੰਦਾ ਵਾ, ਨਹੀਂ ਦੂਜਾ ਦਾਨ ਫਲਿਆ ਨਹੀਂ ਕਰਦਾ ਗਾ, ਬੇਕਾਰ ਚਲੇ ਜਾਂਦਾ। ਅਨੇਕਾਂ ਹੀ ਤੇ ਇੱਕ ਲੰਗਰਾਂ ਤੇ ਕਈ ਵਾਰੀ ਚੀਜ਼ ਪ੍ਰਸ਼ਾਦਾ ਬਹੁਤ ਜ਼ਿਆਦਾ ਹੁੰਦਾ, ਆਪਾਂ ਪ੍ਰਸ਼ਾਦਾ ਚੜਾਉਂਦੇ ਆ, ਉਹ ਬੇਕਾਰ ਹੀ ਪੈ ਰਹਿੰਦਾ, ਬਚਿਆ ਹੋਇਆ ਲੋਕ ਜੂਠ 'ਚ ਪਾ ਕੇ ਸੂਰਾਂ ਨੂੰ ਭੇਜਦੇ ਆ, ਸੂਰ ਖਾ ਕੇ ਉਹ ਉਹ ਸੂਰ ਪਾਲਦੇ ਮਾਰਨ ਵਾਸਤੇ ਆ ਵੀ ਲੰਗਰਾਂ ਦੇ ਜੂਠ ਸੂਰ ਖਾ ਕੇ ਹੋਰ ਪਾ ਆਪਾਂ ਨੂੰ ਹੀ ਪਾਪ ਵਧਾਉਂਦੇ ਆ ਵੀ ਜੂਠ ਉਹਨਾਂ ਲੰਗਰਾਂ 'ਚ ਦੇ ਕੇ ਜਿੱਥੇ ਦਾਨ ਦਿੰਦੇ ਆ, ਕਿਉਂਕਿ ਉਹ ਦਾਨ ਵੇਸਟ ਜਾਂਦਾ, ਵੇਸਟ ਸੂਰਾਂ ਨੂੰ ਪਾ ਜਾਂਦਾ, ਨਾ ਕਿ ਗਊਸ਼ਾਲਾ ਜਾਂਦਾ। ਵੇਸਟ ਵੀ ਗਊਸ਼ਾਲਾ ਜਾਵੇ ਤਾਂ ਹੀ ਫਲਦਾ ਨਾ। ਯਾਨੀ ਹਰ ਚੀਜ਼ ਦੇਖ ਕੇ ਦਾਨ ਕਰੀਏ, ਕਹਿੰਦੇ ਪਾਤਰ ਕਾਲ ਦੇਸ਼ ਦੇਖ ਕੇ ਦਾਨ ਕਰੀਏ ਫਿਰ ਫਲਦਾ ਨਹੀਂ, ਦਾਨ ਫਲਿਆ ਨਹੀਂ ਕਰਦਾ ਗਾ। ਐਵੇਂ ਸੇਵਾ ਨਹੀਂ ਫਲਦੀ ਕਿ ਲੋਕਾਂ ਨੂੰ ਦਿਖਾ ਕੇ ਸੇਵਾ ਕਰੋ, ਜੋ ਕਿ ਸੰਗਤ ਆਉਂਦੀ ਹੈ ਉਹਦੇ ਸਾਹਮਣੇ ਅਰਦਾਸ ਕਰਾਉਣੇ ਖੜ ਕੇ ਸਾਡਾ, ਕਿਉਂਕਿ ਗੁਪਤ ਅਰਦਾਸ ਲੱਗਿਆ ਕਰਦੀ ਹੈ, ਗੁਪਤ ਅਰਦਾਸ ਕੀਤੀ ਹੋਈ ਲੱਗਦੀ ਹੁੰਦੀ ਹੈ, ਸਾਹਮਣੇ ਲਿਖਾ ਕੇ ਨਹੀਂ ਲੱਗਿਆ ਕਰਦੀ ਵੀ ਮੈਂ ਦਾਨ ਕੀਤਾ, ਫਲਾਨਾ ਨੇ ਇੰਨੇ ਰੁਪਈਏ ਦਾਨ ਕੀਤੇ ਆ, ਇੰਨੇ ਅਖੰਡ ਪਾਠ ਦਾਨ ਕਰਵਾਏ ਆ, ਇੰਨੇ ਸੇਵਾ ਕਰਵਾਈ ਆ ਤੇ ਇੰਨੇ ਰੁਪਈਏ ਲੰਗਰ 'ਚ ਹਿੱਸਾ ਪਾਇਆ ਵਾ। ਉਹ ਦਾਨ ਦਿਖਾਵੇ 'ਚ ਰਹਿ ਜਾਂਦਾ ਵਾ, ਹਉਮੈ ਵਧਾ ਦਿੰਦਾ ਵਾ, ਕਿਉਂਕਿ ਨਿੰਦਾ ਹੀ ਮਾੜੀ ਹੈ, ਉਸ ਤੋਂ ਸੁਣਨੀ ਤਾਂ ਮਾੜੀ ਹੈ ਨਾ। ਸੋ ਇਸ ਕਰਕੇ ਦੋਵਾਂ ਤੋਂ ਬਚਣਾ ਚਾਹੀਦਾ ਵਾ। ਤੇ ਸੰਸਾਰ ਹੈ, ਇੱਕ ਕਦਮ ਅੱਗੇ ਇੱਕ ਪਿੱਛੇ, ਆਪਾਂ ਮੱਧ 'ਚ ਬੈਠੇ ਆ ਤੇ ਆਪਣੇ ਮਾੜਾ ਜਿਹਾ ਵੀ ਖਿਆਲ ਮਨ 'ਚ ਆ ਗਿਆ ਤਾਂ ਪਾਪ ਬਣ ਜਾਂਦਾ ਕਹਿੰਦੇ। ਸੋ ਆਪਣੇ ਇਸ ਵੀਡੀਓ 'ਚ ਇੰਨਾ ਹੀ ਵਿਚਾਰ ਕੀਤਾ ਸੀਗਾ। ਤੇ ਸਾਡਾ ਸੇਵਾ ਸਿਮਰਨ ਸਾਧਨਾ ਸੰਬੰਧੀ ਆਪਣਾ WhatsApp group join ਕਰੋ। ਸਿਮਰਨ ਕਿਵੇਂ ਕਰੀਏ, ਸਾਧਨਾ ਕਿਵੇਂ ਕਰੀਏ, ਮਨ ਦੀ ਇਕਾਗਰਤਾ ਕਿਵੇਂ ਕਰੀਏ, ਆਪਣੇ ਹਰੇਕ ਸਮੱਸਿਆ ਤੋਂ ਬਚਣ ਵਾਸਤੇ ਮਨ ਦੀ ਇਕਾਗਰਤਾ ਜ਼ਰੂਰੀ ਆ। ਪਰਮਾਤਮਾ ਦਰ ਤੇ ਇਕਾਗਰ ਮਨ ਹੀ ਕਬੂਲ ਹੁੰਦਾ ਹੈਗਾ। ਤੇ ਆਪਣੀਆਂ ਸਮੱਸਿਆਵਾਂ ਦੇ ਹਰੇਕ ਸਮਾਧਾਨ ਬਿਲਕੁਲ ਫ੍ਰੀ ਕੀਤਾ ਜਾਂਦਾ ਪਾਠਦਾਨ ਸੇਵਾ ਦੇ ਨਾਲ ਹੀ। ਤੇ WhatsApp group join ਕਰੋ ਮਨ ਇਕਾਗਰ ਵਾਸਤੇ। ਤੇ ਸਾਡਾ WhatsApp number ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ ਆ ਤੇ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਹਜ਼ਾਰ ਛਿਆਸੀ। ਤੇ ਆਦੀਆਂ ਬੈਦੀਆਂ ਪਾਧੀ ਤੋਂ ਕਿਵੇਂ ਕਰੀਏ, ਕਿਵੇਂ ਬਚਿਆ ਜਾ ਸਕਦਾ, ਇਹਦੀ ਮਨ ਇਕਾਗਰ ਕਿਵੇਂ ਕਰੀਏ, ਘਰ ਦੀਆਂ ਸਮੱਸਿਆਵਾਂ ਕਿਵੇਂ ਕਰੀਏ, ਇਹਨਾਂ ਤੋਂ ਬਚਾਅ ਵਾਸਤੇ ਅਰਦਾਸ ਕਰਨ ਵਾਸਤੇ ਆਪਣੀ ਦਸਵੰਧ ਭੇਜ ਸਕਦੇ ਹੋ। ਅਰਦਾਸਾਂ ਕਰਨ ਵਾਸਤੇ ਸਾਡਾ WhatsApp number 'ਤੇ ਆਪਦਾ ਨਾਮ ਤੇ ਐਡਰੈਸ ਲਿਖੋ ਤੇ ਅਰਦਾਸਾਂ ਕੀਤੀਆਂ ਜਾਣਗੀਆਂ। ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਦੱਸੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦਾ ਲੱਗਿਆ, ਕਿਸੇ ਹੋਰ ਸਬਜੈਕਟ ਤੇ ਤੁਸੀਂ ਪੁੱਛਣਾ ਚਾਹੁੰਦੇ ਹੋ, ਕੋਈ ਵਿਚਾਰ ਸਾਂਝੇ ਕਰਨੇ ਚਾਹੁੰਦੇ ਹੋ ਆਪਣੀਆਂ, ਤੇ ਉਹਨਾਂ ਵਿਚਾਰਾਂ ਨੂੰ ਵੇਖ ਕੇ ਅਗਲੀ ਵੀਡੀਓ ਬਣਾਵਾਂਗੇ। ਤੇ ਆਪਣੇ ਵਿਚਾਰ ਕਮੈਂਟ ਜ਼ਰੂਰ ਦੱਸੋ। ਤੇ ਗੁਰਮੁਖ ਪਿਆਰੇ ਸੱਜਣਾਂ ਵਾਸਤੇ, ਉਹਨਾਂ ਦੀ ਆਰਥਿਕ ਸਮੱਸਿਆ ਵਾਸਤੇ ਦਸਵੰਧ ਭੇਜ ਸਕਦੇ ਹੋ। ਤੇ ਦਸਵੰਧ ਦੀ ਮਾਇਆ ਭੇਜਣ ਲਈ ਉਨਾਸੀ ਅੱਠ ਚੌਂਹਠ ਛਿਆਲੀ ਦੋ ਸੌ ਇਸ ਨੰਬਰ 'ਤੇ ਆਪਣੀ ਮਾਇਆ ਅਕਾਊਂਟ 'ਚ ਭੇਜ ਸਕਦੇ ਹੋ, ਸਕੈਨਰ ਸਕੈਨ ਕਰ ਸਕਦੇ ਹੋ।
ਇਹ ਮਾਇਆ ਸਿਰਫ ਉਹਨਾਂ ਗੁਰਮੁਖ ਸੱਜਣਾ ਪਿਆਰਿਆਂ ਵਾਲੇ ਸੇਵਾ ਸਿਮਰਨ ਸਾਧਨਾ ਵਿੱਚ ਲੱਗੇ ਹੋਏ ਨੇ ਜਾਂ ਕਰਨਾ ਚਾਹੁੰਦੇ ਹਨ, ਆਪ ਦੀਆਂ ਸਮੱਸਿਆ ਨਾਲ ਜੂਝ ਰਹੇ ਹਨ, ਉਹਨਾਂ ਵਾਸਤੇ ਇਹ ਮਾਇਆ ਭੇਜੀ ਜਾਂਦੀ ਹੈ, ਉਹਨਾਂ ਦੀ ਸਮੱਸਿਆ ਦੇ ਸਮਾਧਾਨ ਵਾਸਤੇ, ਆਰਥਿਕ ਮਦਦ ਲਈ, ਲੋੜਵੰਦਾਂ ਲਈ। ਕਹਿੰਦੇ ਦਾਨ ਉੱਥੇ ਲੱਗਦਾ ਵਾ, ਸਤੀ ਦੇਹ ਸੰਤੋਖੀ ਖਾਏ ਤਉ ਨਾਨਕ ਤਰਦੀ ਦਾਰ ਸਮਾਏ। ਮਾਇਆ ਦਾ ਦਾਨ, ਧਨ ਦਾ, ਚੀਜ਼ ਦਾ, ਲੋੜਵੰਦਾਂ ਅਨਾਜ ਦਾ ਦਾਨ ਵੀ ਉੱਥੇ ਲੱਗਦਾ, ਉਹ ਸਤੀ ਦੇਹ ਸੰਤੋਖੀ ਖਾਏ। ਦੇਣ ਵਾਲਾ ਵੀ ਸਤਵਾਦੀ ਹੋਵੇ, ਜੋ ਮੈਂ ਦਿੱਤਾ ਵਾ ਇਹ ਕਬੂਲ ਕਰਿਆ ਜੇ ਭਗਵਾਨ। ਤੇ ਖਾਣ ਵਾਲਾ ਵੀ ਸੰਤੋਖੀ ਹੋਵੇ, ਇਹ ਨਾ ਹੋਵੇ ਗ੍ਰੰਥੀ ਆ ਕੇ ਦਾਲ 'ਚ ਨੂਣ ਘੱਟ ਸੀਗਾ, ਸਵਾਦ ਨਹੀਂ ਲੱਗੀ। ਕਿ ਸਤੀ ਦੇਹ ਸੰਤੋਖੀ ਖਾਏ, ਉੱਥੇ ਦਾਨ ਲੱਗਦਾ ਵਾ। ਜਿੱਥੇ ਪਹਿਲੇ ਮਾਇਆ ਬਹੁਤ ਜ਼ਿਆਦਾ, ਉੱਥੇ ਹੋਰ ਮਾਇਆ ਚੜਾਉਣੇ, ਦਰਬਾਰ ਸਾਹਿਬ ਲੱਖਾਂ ਦੀ ਮਾਇਆ ਚੜ੍ਹਦੀ ਆ, ਉੱਥੇ ਗ੍ਰੰਥੀ ਸਾਰੇ ਤਨਖਾਹੀਏ ਨੇ, ਸੇਵਾ ਨਾਂ ਦੀ ਕੋਈ ਚੀਜ਼ ਨਹੀਂ ਰਹਿ ਜਾਂਦੀ ਉੱਥੇ ਵੀ ਸੇਵਾ ਕਿਵੇਂ ਕਰੀਏ, ਮਨ ਇਕਾਗਰ ਕਿਵੇਂ ਕਰੀਏ, ਪਾਠ ਕਿਵੇਂ ਕਰੀਏ, ਉਹਨਾਂ ਦੀ ਕਮੇਟੀ ਨਹੀਂ ਸਿਖਾਉਂਦੀ। ਉਹਨਾਂ ਦੀ ਕਮੇਟੀ ਤਾਂ ਬਸ ਉਹਨੇ ਪੈਸੇ ਜਮ੍ਹਾਂ ਕਰਾ ਦਿਓ, ਸਾਡਾ ਅਖੰਡ ਪਾਠ ਹੋ ਗਿਆ, ਉਹ ਇਹ ਕਹਿੰਦੇ ਨੇ। ਜੇ ਉਹ ਕਹੀਏ ਬਾਬਾ ਸਾਡਾ ਸਮੱਸਿਆ ਦਾ ਹੱਲ ਨਹੀਂ ਹੋਇਆਗਾ, ਉਹ ਕਹਿੰਦੇ ਗੁਰੂ ਸਾਹਿਬ ਅੱਗੇ ਅਰਦਾਸ ਕਰੋ। ਉਹਨਾਂ ਕੋਲ ਇਹੀ ਜਵਾਬ ਹੁੰਦਾ ਆਖਰੀ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਤੁਹਾਡਾ ਪਾਠ ਹੋ ਗਿਆ, ਪਾਠੀ ਨੇ ਪਾਠ ਪੜ੍ਹਤਾ, ਪੈਸੇ ਮਿਲ ਗਏ ਤੇ ਜੋ ਦਸਵੰਧ ਤੁਸੀਂ ਭੇਜੀ ਪਾਠੀ ਮਿਲ ਗਿਆ, ਸਭ ਵੰਡਿਆ ਗਿਆ, ਲੰਗਰ ਵੰਡਿਆ ਗਿਆ, ਬਾਅਦ ਚ ਆਓ ਘਰਾਂ ਨੂੰ। ਲੇਕਿਨ ਉੱਥੇ ਰੀ ਉੱਥੇ ਰੀਟੇਕ ਕੋਈ ਨਹੀਂ ਗਾ, ਰਿਪਲਾਈ ਤੁਸੀਂ ਕੁਛ ਨਹੀਂ ਕਰ ਸਕਦੇਗੇ। ਲੇਕਿਨ ਇੱਥੇ ਅਰਦਾਸ ਦੇ ਵਿੱਚ ਤੁਹਾਨੂੰ ਜਵਾਬ ਦਿਆ ਵੀ ਤੁਸੀਂ ਅਰਦਾਸ ਕਰਵਾਈ ਹੈ, ਤੁਹਾਡੀ ਸਮੱਸਿਆ ਕਿਵੇਂ ਹੱਲ ਨਹੀਂ ਹੋਈ, ਹਰ ਇੱਕ ਬੇਨਤੀ ਸੁਣੀ ਜਾਂਦੀਆਂ ਨੇ। ਯਾਨੀ ਸਤੀ ਦੇਹ ਸੰਤੋਖੀ ਖਾਏ, ਉੱਥੇ ਦੇ ਕੇ ਦਾਨ ਕਰੀਏ ਲੱਗਦਾ, ਦਰਬਾਰ 'ਚ ਫਲਦਾ ਹੈਗਾ। ਇੱਥੇ ਪਹਿਲਾਂ ਹੀ ਜਿਵੇਂ ਫਤਿਹ ਸ਼ਾਹ ਫਕੀਰ ਗੁਰੂ ਗੋਬਿੰਦ ਸਿੰਘ ਦੇ ਲੰਗਰ 'ਚ ਖੀਰ ਵਰਤਾਉਂਦਾ ਹੁੰਦਾ ਸੀਗਾ ਤੇ ਇੱਕ ਵਾਰੀ ਖੀਰ ਥੁੜ ਗਈ, ਉਹ ਆਪ ਬਹੁਤ ਖਾਣ ਦਾ ਸ਼ੌਕੀਨ ਸੀ ਖੀਰ ਤੋਂ, ਉਹਦਾ ਧਿਆਨ ਖੀਰ ਖਾਣ ਵਿੱਚ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਫਤਿਆ ਖੀਰ ਵਰਤਾ ਦੇ, ਤੇਰੀ ਕਬਰ ਤੇ ਬਹੁਤ ਖੀਰ ਚੜ੍ਹਿਆ ਕਰੂਗੀ। ਤੇ ਉਹ ਖਾਣ ਦਾ ਲੋਭੀ ਸੀਗਾ, ਅਸੀਂ ਛੱਡ ਗਿਆ। ਅੱਜ ਉਹਦੀ ਕਬਰ ਤੇ ਕਹਿੰਦੇ ਲੱਖਾਂ ਰੁਪਈਆ ਚੜ੍ਹਦਾ, ਬੜੀ ਖੀਰ ਚੜ੍ਹਦੀ ਆ, ਕਹਿੰਦੇ ਪੰਜ ਸੌ, ਸੌ, ਦੋ ਸੌ ਤੋਂ ਘੱਟ ਕੋਈ ਨੋਟ ਨਹੀਂ ਚੜ੍ਹਦਾ ਉਹਦੀ ਜਗ੍ਹਾ ਦੇ ਉੱਤੇ, ਤੇ ਖੀਰ ਚੜ੍ਹਦੀ ਆ, ਕਿਉਂਕਿ ਸੁਰਤ ਖੀਰ 'ਚ ਰਹਿ ਗਈ। ਜਾਣੀ ਨਾ ਸਤੀ ਦੇਹ ਸੰਤੋਖੀ ਖਾਏ, ਸੰਤੋਖੀ ਦਾ ਹੀ ਦਾਨ ਲੱਗਦਾ ਹੁੰਦਾ ਵਾ। ਇਹ ਰੱਜੇ ਹੋਏ ਨੂੰ ਦਾਨ ਕੀਤਾ ਲੱਗਿਆ ਨਹੀਂ ਕਰਦਾ ਗਾ, ਜਿੱਥੇ ਪਹਿਲੇ ਭਰੇ ਭੰਡਾਰੇ ਪਏ ਆ ਉੱਥੇ ਲੱਗਿਆ ਨਹੀਂ ਕਰਦਾ ਗਾ। ਕਾਲ ਦੇਸ਼ ਤੇ ਪਾਤਰ ਦੇਖੇ, ਭਗਵਾਨ ਕ੍ਰਿਸ਼ਨ ਗੀਤਾ 'ਚ ਕਹਿੰਦੇ ਨੇ ਨਾ, ਕਾਲ ਦੇਸ਼ ਤੇ ਪਾਤਰ ਦੇਖ ਕੇ ਦਾਨ ਕਰੀਏ, ਉਹ ਦਾਨ ਫਲਦਾ ਹੁੰਦਾ ਵਾ। ਸੋ ਆਪਣੀ ਸ਼ਰਧਾ ਮੁਤਾਬਕ ਜੋ ਸ਼ਰਧਾ ਪੈਗੀ ਆ, ਸਾਡਾ ਸਕੈਨਰ ਤੇ ਪੇਮੈਂਟ ਭੇਜ ਸਕਦੇ ਹੋ। ਤੇ ਬਾਕੀ ਸੇਵਾ ਸਿਮਰਨ ਸਾਧਨਾ ਸੰਬੰਧੀ ਮਨ ਇਕਾਗਰ ਨੂੰ ਆ ਤੇ ਸਾਡਾ WhatsApp group ਅਠਾਸੀ ਚਾਰ ਬੱਤੀ ਅਠਾਨਵੇਂ ਪੰਜ ਸਤਾਈ ਜੁਆਇਨ ਕਰੋ। ਹਰ ਇੱਕ ਸੇਵਾ ਸਾਧਨਾ ਸੁਣਾਂਗੇ ਤੇ ਆਪਣਾ ਵਿਚਾਰ ਕਮੈਂਟ ਜ਼ਰੂਰ ਦੱਸਿਆ ਜੀ। ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਛਿਆਸੀ ਤੇ ਕਾਲ ਵੀ ਕਰ ਸਕਦੇ ਹੋ।